ਸਪੀਕਰ ਸਾਹਿਬ ਦੇ ਅੱਗੇ ਅਸੀਂ ਜੋ ਸਾਡੀਆਂ ਤਿੰਨ ਮੰਗਾਂ ਨੇ, ACP ਦੀ, ਸਿਕਿਉਰਿਟੀ ਦੀ ਤੇ ਡਾਕਟਰਸ ਦੀ 75% ਭਰਤੀ ਦੀ, ਉਹ ਅਸੀਂ ਰੱਖੀਆਂ ਹੈ ਤੇ ਸਪੀਕਰ ਸਾਹਿਬ ਨੇ ਵੀ ਸਾਨੂੰ ਭਰੋਸਾ ਦਵਾਇਆ ਹੈ ਕਿ ਅਸੀਂ ਬਹੁਤ ਜਲਦੀ ਤੁਹਾਡੀਆਂ ਮੰਗਾਂ ਤੇ ਗੌਰ ਕਰਕੇ ਇਹਦਾ ਫੈਸਲਾ ਅੱਜ ਹੀ ਹੋ ਸਕਦਾ ਸ਼ਾਮ ਤੱਕ ਲੈ ਲਈਏ, ਤੁਹਾਨੂੰ ਨੋਟੀਫਿਕੇਸ਼ਨ ਜਾਰੀ ਕਰਵਾ ਕੇ ਦੇਵਾਂਗੇ। ਜੇਕਰ ਸਾਨੂੰ ਨੋਟੀਫਿਕੇਸ਼ਨ ਮਿਲ ਜਾਂਦੀ ਹੈ, ਸਾਡਾ ਕੋਈ ਜੀਅ ਨਹੀਂ ਕਰਦਾ ਇੱਥੇ ਬੈਠਣ ਦਾ, ਕਿਉਂਕਿ ਇਹ ਸਾਡਾ ਕੰਮ ਨਹੀਂ ਹੈ। ਅਸੀਂ ਹਮੇਸ਼ਾ ਹੀ ਲੋਕਾਂ ਦੇ ਖੜੇ ਲਈ ਹਾਂ, ਲੋਕਾਂ ਨੂੰ ਮਰੀਜ਼ ਹੀ ਦੇਖਣਾ ਸਾਡਾ ਪੇਸ਼ਾ ਹੈ। ਅਸੀਂ ਸਾਰੇ ਮਰੀਜ਼ ਹੀ ਦੇਖਣਾ ਚਾਹੁੰਦੇ ਹਾਂ, ਇਹਨਾਂ ਦਰੀਆਂ ਤੇ ਬੈਠਣ ਦਾ ਸਾਡਾ ਕੋਈ ਸ਼ੌਕ ਨਹੀਂ ਹੈ। ਅਸੀਂ ਚਾਹੁੰਦੇ ਹਾਂ ਕਿ ਜੋ ਸਰਕਾਰ ਹੈ ਉਹ ਆਪਣਾ ਵਾਅਦਾ ਨਿਭਾਵੇ, ਸਾਨੂੰ ਨੋਟੀਫਿਕੇਸ਼ਨ ਜਾਰੀ ਕਰੇ ਤੇ ਇੱਕ ਸਰਟਨ ਪੀਰੀਅਡ 15 ਦਿਨ ਦੇ ਵਿੱਚ ਸਾਨੂੰ ਜਿਹੜਾ ਹੈ ACP ਲਗਵਾ ਕੇ ਦੇਵੇ। ਅਸੀਂ ਇਸ ਨਾਲ ਪੂਰੇ ਸੰਤੁਸ਼ਟ ਹੋਵਾਂਗੇ ਤੇ ਅਸੀਂ ਜਲਦੀ ਤੋਂ ਜਲਦੀ ਆਪਣੇ ਕੰਮ ਤੇ ਲੌਟਣਾ ਚਾਹੁੰਦੇ ਹਾਂ। ਸਪੀਕਰ ਸਾਹਿਬ ਦੇ ਅੱਗੇ ਅਸੀਂ ਜੋ ਸਾਡੀਆਂ ਤਿੰਨ ਮੰਗਾਂ ਨੇ, ACP ਦੀ, ਸਿਕਿਉਰਿਟੀ ਦੀ ਤੇ ਡਾਕਟਰਸ ਦੀ 75% ਭਰਤੀ ਦੀ, ਉਹ ਅਸੀਂ ਰੱਖੀਆਂ ਹੈ ਤੇ ਸਪੀਕਰ ਸਾਹਿਬ ਨੇ ਵੀ ਸਾਨੂੰ ਭਰੋਸਾ ਦਵਾਇਆ ਹੈ ਕਿ ਅਸੀਂ ਬਹੁਤ ਜਲਦੀ ਤੁਹਾਡੀਆਂ ਮੰਗਾਂ ਤੇ ਗੌਰ ਕਰਕੇ ਇਹਦਾ ਫੈਸਲਾ ਅੱਜ ਹੀ ਹੋ ਸਕਦਾ ਸ਼ਾਮ ਤੱਕ ਲੈ ਲਈਏ ਤੇ ਤੁਹਾਨੂੰ ਨੋਟੀਫਿਕੇਸ਼ਨ ਜਾਰੀ ਕਰਵਾ ਕੇ ਦੇਵਾਂਗੇ। ਜੇਕਰ ਸਾਨੂੰ ਨੋਟੀਫਿਕੇਸ਼ਨ ਮਿਲ ਜਾਂਦੀ ਹੈ, ਸਾਡਾ ਕੋਈ ਜੀਅ ਨਹੀਂ ਕਰਦਾ ਇੱਥੇ ਬੈਠਣ ਦਾ, ਕਿਉਂਕਿ ਇਹ ਸਾਡਾ ਕੰਮ ਨਹੀਂ ਹੈ। ਅਸੀਂ ਹਮੇਸ਼ਾ ਹੀ ਲੋਕਾਂ ਦੇ ਖੜੇ ਲਈ ਹਾਂ, ਲੋਕਾਂ ਨੂੰ ਮਰੀਜ਼ ਹੀ ਦੇਖਣਾ ਸਾਡਾ ਪੇਸ਼ਾ ਹੈ। ਅਸੀਂ ਸਾਰੇ ਮਰੀਜ਼ ਹੀ ਦੇਖਣਾ ਚਾਹੁੰਦੇ ਹਾਂ, ਇਹਨਾਂ ਦਰੀਆਂ ਤੇ ਬੈਠਣ ਦਾ ਸਾਡਾ ਕੋਈ ਸ਼ੌਕ ਨਹੀਂ ਹੈ। ਅਸੀਂ ਚਾਹੁੰਦੇ ਹਾਂ ਕਿ ਜੋ ਸਰਕਾਰ ਹੈ ਉਹ ਆਪਣਾ ਵਾਅਦਾ ਨਿਭਾਵੇ, ਸਾਨੂੰ ਨੋਟੀਫਿਕੇਸ਼ਨ ਜਾਰੀ ਕਰੇ ਤੇ ਇੱਕ ਸਰਟਨ ਪੀਰੀਅਡ 15 ਦਿਨ ਦੇ ਵਿੱਚ ਸਾਨੂੰ ਜਿਹੜਾ ਹੈ ACP ਲਗਵਾ ਕੇ ਦੇਵੇ। ਅਸੀਂ ਇਸ ਨਾਲ ਪੂਰੇ ਸੰਤੁਸ਼ਟ ਹੋਵਾਂਗੇ ਤੇ ਅਸੀਂ ਜਲਦੀ ਤੋਂ ਜਲਦੀ ਆਪਣੇ ਕੰਮ ਤੇ ਲੌਟਣਾ ਚਾਹੁੰਦੇ ਹਾਂ। ਸਰਕਾਰ ਅੱਗੇ ਅਪੀਲ ਕਰਦੇ ਹਾਂ ਕਿ ਜਲਦ ਤੋਂ ਜਲਦ ਸਾਡਾ ਨੋਟੀਫਿਕੇਸ਼ਨ ਜਾਰੀ ਕਰਕੇ ਸਾਡੀ ਹੜਤਾਲ ਨੂੰ ਖਤਮ ਕਰੋ।
ਅੱਜ ਮੈਂ ਇੱਥੇ ਸਾਡੇ ਜਿਹੜੇ ਮਤਲਬ ਸਾਡੇ ਸਮਾਜ ਦਾ ਸਭ ਤੋਂ ਉਤਲਾ ਜਿਹੜਾ ਪੈਡੈਸਟਲ ਹੈ, ਉਸ ਤੇ ਬੈਠੇ ਲੋਕ ਜਿਹੜੇ ਸਾਡੇ ਡਾਕਟਰ ਸਾਹਿਬਾਨ ਹੁੰਦੇ ਆ, ਮੈਂ ਤਾਂ ਇਹ ਕਹਿੰਦਾ ਹੁੰਦਾ ਵੀ ਮੈਂ ਜੇ ਧਰਤੀ ਤੇ ਰੱਬ ਦੇਖਣਾ ਹੋਵੇ ਤੇ ਫਿਰ ਡਾਕਟਰ ਹੈ। ਸੋ ਅੱਜ ਉਹਨਾਂ ਨੂੰ ਇੱਥੇ ਮਿਲਣ ਆਇਆ ਸੀ। ਇਹਨਾਂ ਦੀਆਂ ਕੁਝ ਮੰਗਾਂ ਨੇ ਜਿਨ੍ਹਾਂ ਦਾ ਜਿਹੜਾ ਮੈਨੂੰ ਮੰਗ ਪੱਤਰ ਮਿਲ ਗਿਆ ਔਰ ਮੈਂ ਇਹ ਅੱਜ ਹੀ ਹੁਣੇ ਹੀ WhatsApp ਕਰ ਦੇਣਾ ਮਾਣਯੋਗ ਸਿਹਤ ਮੰਤਰੀ ਜੀ ਨੂੰ ਤੇ ਇੱਕ ਕਵਰਿੰਗ ਲੈਟਰ ਲਾ ਕੇ ਇਹ ਭੇਜ ਦੇਣਾ ਮਾਣਯੋਗ ਮੁੱਖ ਮੰਤਰੀ ਜੀ ਨੂੰ, ਤਾਂ ਕਿ ਇਹ ਇਹਨਾਂ ਦੀਆਂ ਜਿਹੜੀਆਂ ਮੰਗਾਂ ਨੇ ਉਹਨਾਂ ਤੇ ਜਲਦ ਤੋਂ ਜਲਦ ਵਿਚਾਰ।